ਜਿਹੜਾ ਹੁਣ ਆਹ ਮੁੰਡੇ ਦਾ ਸਕੈਚ ਤਿਆਰ ਕਰਾਇਆ, ਦਿਖਾਓ ਜੀ ਮਾੜਾ ਜਿਹਾ। ਅੱਛਾ, ਪੈਕ ਕਰਤਾ, ਚਲੋ ਕੋਈ ਗੱਲ ਨਹੀਂ। ਦੋਸਤੋ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਤਾ ਸੀਗਾ ਵੀ, ਦੇਖ ਸਕਦੇ ਹੋ। ਬਾਕੀ ਤੁਸੀਂ ਸੇਮ ਕੰਮ ਆ ਸਾਰਾ ਕੁਝ, ਓਕੇ। ਹਾਂਜੀ, ਬਾਕੀ ਮੈਡਮ ਨਾਲ ਗੱਲ ਕਰ ਲੈਂਦੇ ਹਾਂ। ਮੈਮ, ਜੇ ਸਕੈਚ ਬਣਾਇਆ, ਅੱਛਾ ਬਣਾਇਆ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
माँ ने अप्रूव कर दिया बच्चे का स्केच।
ਅੱਛਾ ਜੀ, ਅੱਛਾ। ਦੇਖੋ ਦੋਸਤੋ, ਸੋ ਬਾਈ ਦੀ ਕਲਾ ਨੂੰ ਸਲਾਮ ਆ, ਹਨਾ, ਬਹੁਤ ਘੈਂਟ ਕੰਮ ਹੋਇਆਗਾ। ਜੀ ਆਪਾਂ ਆ ਚੁੱਕੇ ਹਾਂ ਚੰਡੀਗੜ੍ਹ, ਚੰਡੀਗੜ੍ਹ ਰੌਕ ਗਾਰਡਨ ਦੇ ਵਿੱਚ ਆ ਚੁੱਕੇ ਹਾਂ। ਦੇਖ ਸਕਦੇ ਹੋ ਤੁਸੀਂ ਇੱਧਰੋਂ ਮਿੱਤਰੋ, ਦੇਖੋ ਜੀ, ਨੇਕ ਚੰਦ ਦੀ ਕਲਾਕਾਰੀ ਤੁਹਾਨੂੰ ਦਿਖਾਈ ਜਾ ਰਹੀ ਹੈਗੀ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਚਲੋ ਜੀ ਮਿੱਤਰੋ, ਤੁਹਾਨੂੰ ਇੱਧਰ ਦੇਖ ਸਕਦੇ ਹੋ ਜੀ ਤੁਸੀਂ, ਇੱਧਰ ਨੇੜੇ ਲੈ ਕੇ ਆਓ ਕੈਮਰਾ। ਇਹ ਬੈਂਗਲਸ ਦੇ ਨੇ ਜਿਹੜੀਆਂ ਹੁੰਦੀਆਂ ਨੇ ਚੂੜੀਆਂ, ਚੂੜੀਆਂ ਦੀ ਟੁੱਟ ਭੰਨ ਦੀ ਕਲਾਕਾਰੀ ਦੇਖੋ ਜੀ, ਨੇਕ ਚੰਦ ਦੀ ਕਲਾਕਾਰੀ, ਨੇਕ ਚੰਦ ਦੀ ਕਲਾਕਾਰੀ ਨੂੰ ਸਲਾਮ ਆ। ਆਹ ਦੇਖੋ ਜੀ ਪੂਰਾ। ਚਲੋ ਜੀ ਆਪਾਂ ਅੱਗੇ ਚੱਲਦੇ ਹਾਂ ਮਿੱਤਰੋ, ਚਲੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਅੱਗੇ ਦੇਖ ਸਕਦੇ ਹੋ ਮਿੱਤਰੋ ਤੁਸੀਂ ਮਿਲਟਰੀ ਪੂਰਾ ਸਟਾਫ ਹਨਾ, ਦੇਖ ਸਕਦੇ ਹੋ ਜੀ ਪਹਿਲਾਂ ਤੋਂ ਸਟਾਰਟਿੰਗ ਤੋਂ ਉਹਨਾਂ ਨੇ। ਆਹ ਦੇਖੋ ਜੀ ਸਾਰੀ ਫੋਰਸ ਖੜੀ ਹੈਗੀ ਹਨਾ, ਫੋਰਸ ਬਣਾ ਰੱਖੀ ਆ ਬਾਈ ਜੀ। ਬਾਬਾ ਜੀ ਨੇਕ ਚੰਦ ਨੇ ਫੋਰਸ ਬਣਾ ਰੱਖੀ ਹੈਗੀ, ਹੱਥ ਦੇ ਵਿੱਚ ਡੰਡੇ ਨੇ, ਸੋ ਨਿੱਕਰ ਵਾਲੀ ਫੋਰਸ ਹੈਗੀ, ਦੇਖ ਸਕਦੇ ਹੋ। ਚਲੋ ਜੀ ਮਿੱਤਰੋ, ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਗੇ ਚਲੋ ਮਿੱਤਰੋ, ਚਲੋ ਜੀ ਅੱਗੇ। ਆਹ ਦੇਖੋ ਜੀ ਸੀਸੇ ਲਾ ਰੱਖੇ ਨੇ ਬਾਬਾ ਜੀ। ਪਹਿਲਾਂ ਲੋਕ ਕੀ ਕਰਦੇ ਸੀ, ਦੇਖਣ ਆਉਂਦੇ ਸੀ, ਜ਼ਰੂਰ ਦੇਖੋ ਹਨਾ, ਕੋਈ ਚੱਕਰ ਨਹੀਂ ਹੈਗਾ, ਦੇਖਣ ਆਓ, ਪਰ ਇਹਦੇ ਉੱਪਰ ਹਨਾ ਤੁਸੀਂ ਉੱਪਰ ਚੜ੍ਹਦੇ ਹੋ, ਉਹ ਗਲਤ ਕੰਮ ਆ। ਸੋ ਤਾਂ ਕਰਕੇ ਇਹਦੀ ਸੇਫਟੀ ਵਾਸਤੇ ਸੀਸੇ ਲਾਤੇ। ਚਲੋ ਮਿੱਤਰੋ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਤੁਹਾਨੂੰ। ਆਓ ਜੀ। ਲਓ ਜੀ ਸੋਹਣਿਓ, ਆਹ ਦੇਖੋ ਜੀ ਚੂੜੀਆਂ ਦਾ ਪ੍ਰੋਜੈਕਟ, ਸਾਰਾ ਕੁਝ ਬੈਂਗਲਸ ਦਾ ਬਣਾਇਆ ਹੋਇਆ ਨੇਕ ਚੰਦ ਨੇ। ਆਹ ਦੇਖੋ ਕਲਾਕਾਰੀ। ਚਲੋ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਦਿਖਾਇਆ ਜਾਊਗਾ ਕੱਲਾ ਕੱਲਾ ਵਿਊ ਜੋ ਵੀ ਰੌਕ ਗਾਰਡਨ ਦੇ ਵਿੱਚ ਹੈਗਾ। ਬਾਕੀ ਹੁਣ ਮੈਂ ਇੱਥੋਂ ਤੱਕ ਬੋਲਣਾ ਰੁਕ ਜਾਨਾ, ਅੱਗੇ ਅੱਗੇ ਤੁਸੀਂ ਆਪੇ ਬੋਲਣਾ, ਆਈ ਮੀਨ ਦੇਖਣਾ। ਲਓ ਜੀ, ਸਟਾਰਟਿੰਗ ਹੋਈ ਸੀ ਐਂਟਰੀ ਤੋਂ, ਮੈਂ ਲੱਗਿਆ ਸੀ ਬੋਲਣ, ਬਾਕੀ ਹੁਣ ਆਪਾਂ ਚੱਲਦੇ ਚੱਲਣਾ। ਹਾਂ ਦੇਖੋ ਜੀ, ਜਿਹੜੀਆਂ ਟੁਕੜੀਆਂ ਜਿਹੀਆਂ ਨੇ ਪੱਥਰਾਂ ਦੀਆਂ ਹਨਾ, ਸੋ ਉਹ ਆ ਸਾਰਾ ਸਿਸਟਮ। ਲਓ ਜੀ, ਇੱਕ ਗੇਟ ਹੋਰ ਆ ਗਿਆ। ਸਾਈਡ ਤੇ ਹੋ ਓਏ। ਹਾਂ, ਪੜ੍ਹਾ ਦਈਏ ਤੁਹਾਨੂੰ। ਚੰਦ ਐਂਡ ਚੰਡੀਗੜ੍ਹ, ਵਾਹ। ਅੰਗਰੇਜ਼ੀ ਚ ਹੱਥ ਟਾਈਟ ਹੈ, ਬਾਕੀ ਤੁਸੀਂ ਆਪੇ ਪੜ੍ਹ ਲਿਓ। The making of Chandigarh provide the site opportunity of the materials। ਇਹ ਮਤਲਬ ਵੀ ਜਿਹੜਾ ਉਹ ਸੀਗਾ ਹਨਾ, ਨੇਕ ਚੰਦ ਸੀਗਾ, ਵੀ ਉਹਨੇ ਕਿਵੇਂ ਉਹ ਕਰਿਆ, ਉਹ ਸਾਰਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਹੈਗਾ ਅੰਗਰੇਜ਼ੀ ਚ, ਤੁਹਾਨੂੰ ਮੈਂ ਦੱਸਿਆ ਪਹਿਲਾਂ ਹੀ। ਉਹ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਸਿੱਪੀਆਂ ਜਿਹਦਾ ਕੀ ਕਾਰੀਗਰੀ ਹੈ ਹਨਾ, ਨੇਕ ਚੰਦ ਨੇ ਬਣਾਈ ਹੋਈ ਸਾਰੀ ਪੂਰੀ। ਜਿਹੜਾ ਮੰਨ ਲਓ ਨੇਕ ਚੰਦ ਸੀਗਾ, ਨੇਕ ਚੰਦ ਨੇ ਰੌਕ ਗਾਰਡਨ ਦਾ ਸਾਰਾ ਸਿਸਟਮ। ਆ ਦੇਖੋ ਘੜਿਆਂ ਦਾ ਦੇਖ ਸਕਦੇ ਹੋ ਤੁਸੀਂ, ਘੜੇ, ਥੌੜੇ, ਤੱਪੇ। ਚਲੋ ਇੱਧਰ ਚੱਲੀਏ ਕਿ ਇੱਧਰ ਚੱਲੀਏ? ਪਹਿਲਾਂ ਇੱਧਰ ਚੱਲਦੇ ਹਾਂ।
ਨਹੀਂ ਸਮਝ ਨਹੀਂ ਆ ਰਹੀ ਮੰਮੀ।
Instruments used by the Padma Shri late Nek Chand ji.
ये इंस्ट्रूमेंट है जो यूज किया गया था।
मगर उन्होंने खुद ही बनाया है क्या?
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਨੇਕ ਚੰਦ ਸੀਗਾ ਉਹਦੇ ਇੰਸਟਰੂਮੈਂਟ ਨੇ ਉਹ, ਮੰਨ ਲਾ ਨੇਕ ਚੰਦ ਦੇ ਹੱਥੀਂ ਬਣਾਈਆਂ ਹੋਈਆਂ ਉਹ ਸਾਰੇ ਇੰਸਟਰੂਮੈਂਟ ਨੇਗੇ, ਦੇਖ ਰਹੇ ਹੋ ਤੁਸੀਂ। ਸੋ ਸੀਸਾ ਲੱਗਿਆ ਹੋਇਆ, ਸੀਸੇ ਵਿੱਚ ਦਿਖਾਇਆ ਜਾ ਰਿਹਾ ਹੈਗਾ। ਚਲੋ ਇਹ ਤਾਂ ਜ਼ਿਆਦਾ ਦੇਖਣ ਯੋਗ ਹੈ ਨਹੀਂ ਮਤਲਬ, ਕਿਉਂਕਿ ਸੀਸਾ ਲੱਗਿਆ ਹੋਇਆ ਹੈਗਾ। ਚਲੋ ਆਪਾਂ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਤੁਹਾਨੂੰ। ਲਓ ਜੀ, ਇੱਧਰ ਦੇਖੋ ਜੀ, ਪੂਰਾ ਘੈਂਟ ਕੰਮ ਕਰਿਆ ਹੋਇਆ ਉਵੇਂ ਕਹਿ ਦਈਏ ਹਨਾ। ਸੋ ਕਲਾ ਨੂੰ ਸਲਾਮ ਆ ਯਾਰ, ਬਹੁਤ ਵਧੀਆ ਕਲਾ ਸੀ ਬੰਦੇ ਦੀ ਪੱਥਰਾਂ ਨਾਲ ਹਨਾ। ਹਨਾ ਤੇਰਾ ਪੱਥਰ ਦਿਲ ਆ, ਪਰ ਪੱਥਰ ਦਿਲ ਤਾਂ ਹੋ ਸਕਦਾ, ਪਰ ਪੱਥਰਾਂ ਦੀ ਕਲਾ ਦੇਖ ਲਓ ਤੁਸੀਂ। ਇੱਧਰ ਦੇਖੋ ਫੁਫਾਰਾ, ਕਹਿੰਦਾ ਦੀਵਾਰੋਂ ਪਰ ਨਾ ਚੜੇ, ਆ ਲਿਖ ਰੱਖਿਆ do not climb off the walls. ਚਲੋ ਫਿਰ ਇੱਧਰ ਨੋ ਐਂਟਰੀ ਕਰ ਰੱਖੀ ਇਹਨਾਂ ਨੇ। ਚਲੋ ਆਪਾਂ ਇੱਧਰ ਚੱਲਦੇ ਹਾਂ ਅੱਗੇ, ਅੱਗੇ ਦਿਖਾਉਂਦੇ ਤੁਹਾਨੂੰ। ਇੱਧਰੋਂ ਵੀ ਘੈਂਟ ਹੋਣ ਵਾਲਾ ਕੰਮ। ਬੱਲੇ ਬੱਲੇ, ਇੱਧਰ ਤਾਂ ਇਕੱਠ ਜ਼ਿਆਦੇ ਆ, ਆਡੀਅੰਸ ਹੈਗੀ। ਤੇ ਚਲੋ ਮਿੱਤਰੋ, ਆਪਾਂ ਅੱਗੇ ਚੱਲ ਕੇ ਦੇਖਦੇ ਆਂਗੇ ਕੀ ਕੁਛ ਹੈ ਇੱਧਰ। Rock garden for the world this way watch. ਚਲੋ ਆਪਾਂ ਤੁਹਾਨੂੰ ਪੜ੍ਹਾਉਂਦੇ ਆਂਗੇ ਹਨਾ। ਆਹ ਦੇਖ ਲਓ ਜੀ, ਅੰਗਰੇਜ਼ੀ ਚ ਮੈਂ ਆਖਿਆ ਪਹਿਲਾਂ ਹੀ ਹਨਾ ਵੀ ਆਪਣਾ ਹੱਥ ਥੋੜ੍ਹਾ ਜਿਹਾ ਟਾਈਟ ਆ, ਤੁਸੀਂ ਆਪੇ ਦੇਖ ਲਿਓ ਆਪਦੇ ਹਿਸਾਬ ਜੇ ਨਾਲ। Rock garden of the world in over 50 years of the individual Nek Chand has. ਚਲੋ ਠੀਕ ਆ, ਓਕੇ ਆ ਕੰਮ। ਤੇ ਚਲੋ ਹੁਣ ਆਪਾਂ ਅੱਗੇ ਚੱਲਦੇ ਆ ਮਿੱਤਰੋ। ਆਹ ਭੀੜਾ ਜਿਹਾ ਰਸਤਾ ਕੀ ਆ ਗਿਆ, ਇੱਧਰ ਦੇਖਦੇ ਆ ਜਾ ਕੇ ਕਿੱਧਰ ਨੂੰ। ਚਲੋ ਜੀ ਚਲੋ, ਇੱਕ ਇਹ ਰਸਤਾ, ਇੱਧਰ ਨੂੰ ਐਂਟਰੀ ਕਰ ਰੱਖੀ ਆ। ਚਲੋ ਇੱਧਰ ਚੱਲਦੇ ਆ ਦੋਸਤੋ ਆਪਾਂ। ਦੇਖੋ ਬਹੁਤ ਲੋਕ ਆਉਂਦੇ ਨੇ ਇੱਥੇ ਘੁੰਮਣ ਵਾਸਤੇ ਬਹੁਤ ਜ਼ਿਆਦਾ, ਸੋ ਆਏ ਵੀ ਹੋਏ ਨੇਗੇ, ਖਾਸ ਕਰਕੇ ਛੁੱਟੀਆਂ ਵਾਲੇ ਦਿਨਾਂ ਤੇ ਬਹੁਤ ਜ਼ਿਆਦਾ ਆਉਂਦੇ ਨੇਗੇ। ਸੋ ਰਸਤਾ ਮਿੱਤਰੋ ਭੀੜਾ ਜੀ ਆ, ਥੱਲੇ ਦੇਖ ਸਕਦੇ ਹੋ ਪੱਥਰਾਂ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈਗਾ। ਆਹ ਦੇਖੋ ਜੀ, ਦੇਖ ਸਕਦੇ ਹੋ ਪਾਣੀ। ਤੁਹਾਨੂੰ ਥੋੜ੍ਹਾ ਜਿਹਾ ਹੌਲੀ ਹੌਲੀ ਚੱਲਣਾ ਪਊਗਾ ਕਿਉਂਕਿ ਕਈ ਵਾਰੀ ਫਿਸਲ ਕੇ ਡਿੱਗ ਸਕਦਾ ਬੰਦਾ ਹਨਾ। ਆਹ ਦੇਖੀ ਪੁੱਤਰ, ਡਿੱਗ ਨਾ ਜਾਈ। ਲਓ ਜੀ, ਦੇਖੋ ਮਿੱਤਰੋ ਪੱਥਰ, ਖਾਸ ਕਰਕੇ ਇੱਥੇ ਪੱਥਰਾਂ ਦੀ ਹੀ ਬਣਾਵਟ ਆ ਗਈ ਹਨਾ ਰੌਕ ਗਾਰਡਨ ਦੇ ਵਿੱਚ।
ਮੰਮੀ, ਅਗਲਾ
ਉਹ ਦੇਖੋ ਅੱਗੇ ਜਾਣ ਦਾ ਰਸਤਾ, ਦਿਸ ਵੇ। ਚਲੋ ਜੀ, ਮਹਾਂ ਆਪਾਂ ਵੀ ਦੇਖ ਲਈਏ ਇੱਧਰ ਆ ਕੇ ਰੌਕ ਗਾਰਡਨ ਦੇ ਵਿੱਚ ਕੀ ਪ੍ਰੋਜੈਕਟ ਲੱਗਿਆ ਹੋਇਆ। ਵਾਹ ਜੀ ਵਾਹ, ਇੱਧਰ ਕੰਮ ਘੈਂਟ ਹੋ ਰਿਹਾ ਬਾਬਾ ਜੀ। ਆਹ ਦੇਖੋ, ਆਹ ਮਿੱਤਰੋ ਇੱਥੇ ਸਕੈਚ ਸਕੂਚ ਵੀ ਬਣਦੇ ਨੇ ਹਨਾ, ਜਿਵੇਂ ਆਪਣੇ ਫੋਟੋ ਫੋਟੋ ਹੋ ਗਈ ਬਣਾਉਣੀ ਹੋਵੇ ਤੇ ਬਾਈ ਬੈਠਾ ਪੰਜਾਬੀ ਮੁੰਡਾ, ਸੋ ਬਣਾਉਂਦਾ ਗਾ, ਦੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਆਪਾਂ ਦਿਖਾ ਦਈਏ ਤੁਹਾਨੂੰ। ਆਹ ਦੇਖੋ, ਆਹ ਮੁੰਡੇ ਦੀ ਫੋਟੋ ਬਣਾ ਰਿਹਾ ਵੀਰ। ਪੁਸ਼ਪੇ ਦੀ ਵੀ ਬਣਾਈ ਆ ਤੇ ਲੱਗ ਰਿਹਾ ਬਾਈ। ਬਾਕੀ ਦਿਖਾ ਵੀ ਦਿੰਨੇ ਆਪਾਂ ਤੁਹਾਨੂੰ ਥੋੜਾ ਜਿਹਾ। ਤੇ ਆਹ ਤੁਸੀਂ ਦੇਖ ਸਕਦੇ ਹੋ ਪੇਜ ਤੇ, ਤੇ ਆਹ ਮੁੰਡਾ ਵੀ ਬੈਠਿਆ ਬਿਲਕੁਲ ਸੇਮ ਆ ਹਨਾ, ਬਰਾਬਰ ਆ ਕੰਮ। ਓਕੇ ਵੀਰੇ, ਸਲਾਮਾ ਕਲਾ ਨੂੰ ਘੈਂਟ ਆ ਕੰਮ। ਚਲੋ ਜੀ, ਹੁਣ ਆਪਾਂ ਇੱਧਰ ਦਿਖਾ ਦਈਏ ਤੁਹਾਨੂੰ ਕੈਮਰਾ ਇੱਕ ਵਾਰੀ ਕਰਕੇ। ਪਾਣੀ ਧਾਣੀ, ਵਾਟਰ ਵਾਟਰ। ਲਓ ਜੀ ਮਿੱਤਰੋ, ਹੁਣ ਵਾਟਰ ਦੇਖ ਲਓ ਤੁਸੀਂ, ਇੱਧਰ ਵਾਟਰ, ਪੱਥਰਾਂ ਵਿੱਚੋਂ ਪਾਣੀ ਨਿਕਲ ਰਿਹਾ ਸੱਜਣੋ। ਦਿਸ ਵੇ ਵਾਚ ਪਹਿਲਾਂ ਇੱਧਰ, to not climb off the walls. ਉਹ ਕੋਈ ਨਾ ਭਾਈ, ਕੰਧਾਂ ਤੇ ਕੋਈ ਨਹੀਂ ਚੜਦਾ, ਚੜ ਵੀ ਸਕਦੇ ਨੇ। ਆਹ ਦੇਖੋ ਮਿੱਤਰੋ, ਕੋਈ ਉਹ ਉਧਰੋਂ ਵੀ ਆ ਰਹੇ ਨੇ ਲਿਕੜ ਕੇ। ਵਿੱਚੇ ਦਰਖਤ ਹਰੇ ਭਰੇ, ਸਾਰਾ ਕੁਛ ਆ ਹਨਾ। ਘੈਂਟ ਕੰਮ ਯਾਰ ਇੱਥੋਂ ਵੀ ਕਹਿ ਦਈਏ, ਪਰ 30 ਰੁਪਏ ਕੋਈ ਦੁਖਦੇ ਨਹੀਂ ਹੈਗੇ। ਮਜ਼ਾ ਆ ਰਿਹਾ ਦੇਖਣ ਦਾ ਮਿੱਤਰੋ। ਇਹ ਆਹ ਦੇਖੋ, ਆਹ ਦੇਖੋ ਜੀ, ਆਪਾਂ ਸਨੈਪ ਬਾਅਦ ਚ ਕਰਾਂ ਮਿੱਤਰੋ। ਉਸ ਤੋਂ ਪਹਿਲਾਂ ਥੋੜਾ ਜਿਹਾ ਜਿਹੜਾ ਆਪਣਾ ਕਰਨਾ ਸਿਸਟਮ ਹਨਾ ਬਲੌਗਿੰਗ ਵਾਲਾ, ਸੋ ਉਹ ਆਪਾਂ ਕਰ ਦਈਏ। ਚਲੋ ਥੋੜਾ ਜਿਹਾ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ। ਦੇਖੋ ਬਈ, ਖਿੱਚਦੇ, ਮੰਮੀ ਡੈਡੀ ਦੀ ਫੋਟੋ ਖਿੱਚ ਰਿਹਾ ਮੁੰਡਾ। ਇਹ ਆ ਲੱਗ ਰਿਹਾ ਖਿੱਚਣਾ, ਖਿੱਚਦੇ ਪੁੱਤ ਖਿੱਚਦੇ, ਸੋਹਣੀ ਜੀ ਬਣਾ ਦੇ। ਆਹ ਦੇਖ ਸਕਦੇ ਹੋ ਮਿੱਤਰੋ, ਰਸਤਾ ਦੇਖੋ ਬਾਬਾ ਜੀ, ਇਹ ਇੱਕ ਨਹੀਂ ਹੈਗਾ ਇਹ। ਅੱਜ ਜਿਵੇਂ ਆਪਾਂ ਕਹਿ ਦਈਏ ਵੀ ਦਰਖਤ ਦੀਆਂ ਡਾਹਣੀਆਂ ਨੇ, ਦਰਖਤ ਦੀਆਂ ਡਾਹਣੀਆਂ ਨਹੀਂ ਹੈਗੀਆਂ ਮਿੱਤਰੋ, ਇਹ ਪੱਥਰ ਦੀ ਬਣਾਇਆ ਹੋਇਆ ਹੈਗਾ। ਆਹ ਦੇਖੋ ਕਲਾ ਦੇਖੋ ਬਾਬਾ ਜੀ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਇਹ ਤਾਂ ਦਰਖਤ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਹਨਾ ਵੀ ਪਹਾੜੀ ਕਿੱਕਰ ਆ ਗਈ, ਵੀ ਚਲੋ ਇਹ ਤਾਂ ਕਿੱਕਰ ਦੇ ਹੋਣਗੇ, ਦਰਖਤ ਦੇ ਹੋਣਗੇ, ਪਰ ਨਹੀਂ, ਤੁਹਾਡਾ ਡਾਊਟ ਆ ਇਹ, ਤੁਹਾਡਾ ਸ਼ੱਕ ਆ, ਪਰ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਗਾ ਵੀ ਤੁਸੀਂ ਦੇਖ ਸਕਦੇ ਹੋ ਇਹ ਪੱਥਰ ਆ ਜੀ, ਪੱਥਰ ਦੀ ਕਲਾ ਜੀ ਸੱਜਣੋ। ਆਹ ਦੇਖੋ ਜੀ, ਪੱਥਰ ਆ ਇਹ ਸਾਰਾ। ਕਲਾਕਾਰੀ ਦੇਖੋ ਯਾਰ, ਵਧੀਆ ਬੰਦੇ ਦਾ ਕੰਮ ਹਨਾ, ਓਕੇ ਕੰਮ ਸੀਗਾ, ਪੱਥਰਾਂ ਨਾਲ ਹੀ ਤਿਆਰ ਕਰਨਾ। ਚਲੋ ਜਿਵੇਂ ਕਹਿ ਦਈਏ ਕੀਤਾ ਤਾਂ ਹੋਰ ਵੀ ਕਾਰੀਗਰ ਲੱਗੇ ਹੋਣਗੇ, ਇਕੱਲਾ ਬੰਦਾ ਤਾਂ ਕਰਨਾ ਸੰਭਵ ਨਹੀਂ ਹੁੰਦਾ, ਪਰ ਫਿਰ ਵੀ ਦਿਮਾਗ ਤਾਂ ਲੱਗਿਆ ਹਨਾ। ਸ਼ੁਰੂਆਤੀ ਤੌਰ ਤੇ ਜਿਹੜਾ ਕੰਮ ਕਰਿਆ ਗਾ, ਜ਼ਿਕਰ ਤਾਂ ਉਸੇ ਦੀ ਆਂਦਾ ਗਾ ਕਰਨਾ, ਨੇਕ ਚੰਦ ਦਾ। ਦੇਖੋ ਜੀ, ਬਹੁਤ ਜਣੇ ਆਉਂਦੇ ਨੇ ਇੱਥੇ, ਲੋਕ ਬਹੁਤ ਆਉਂਦੇ ਨੇਗੇ ਫੋਟੋਆਂ ਖਿੱਚਣ ਵਾਲੇ, ਵੀਡੀਓ ਬਣਾਉਣ ਵਾਲੇ। ਥੋੜਾ ਜਿਹਾ ਆਪਾਂ ਅੱਗੇ ਚੱਲੀਏ ਹਨਾ, ਹੋਰ ਵੀ ਦਿਖਾਉਣਾ ਤੁਹਾਨੂੰ ਬਹੁਤ ਕੁਛ ਆ ਇੱਥੇ। ਆਹ ਪਾਣੀ ਦੇਖੋ, ਪੱਥਰਾਂ ਦੇ ਵਿੱਚੋਂ ਹੀ ਆ ਰਿਹਾ ਇਹ ਸਾਰਾ ਪਾਣੀ, ਜਿੰਨਾ ਵੀ ਪਾਣੀ ਆ ਰਿਹਾ ਹੈਗਾ ਸਾਰਾ ਪੱਥਰ ਦੇ ਵਿੱਚੋਂ ਹੀ ਆ ਰਿਹਾ ਹੈਗਾ ਨਿਕਲ ਕੇ। ਆ ਮਿੱਤਰੋ ਖੜਕਾ ਜਿਹਾ ਹੋਣ ਲੱਗ ਗਿਆ, ਜਹਾਜ਼ ਵੀ ਜਾ ਰਿਹਾ ਉੱਪਰੇ।
ਇਹ ਹੈ ਨਾ ਮੇਨ।
ਦੇਖੋ ਮਿੱਤਰੋ, ਦਰਖਤ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਆਹ ਦੇਖੋ ਸੱਜਣੋ, ਉਹ ਜਾ ਰਿਹਾ ਜਹਾਜ਼ ਬਾਬੇ, ਦਿਖੇ ਹੋਣਾ ਤੁਹਾਨੂੰ। ਉਹ ਦੇਖੋ, ਉਹ ਲੰਘ ਗਿਆ ਦਰਖਤਾਂ ਵਿੱਚ ਦੀ। ਲੰਘ ਗਿਆ ਜੀ ਜਹਾਜ਼ ਤਾਂ ਮਿੱਤਰੋ ਲੰਘ ਗਿਆ ਤੇ ਉਹ ਮੁੰਡੇ ਦਾ ਸਕੈਚ ਬਣ ਕੇ ਰੈਡੀ ਹੋ ਗਿਆ, ਪੂਰਾ ਤਿਆਰ ਬਰ ਤਿਆਰ ਹੋ ਗਿਆ। ਚਲੋ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਪਰ ਰਸਤਾ ਇੱਧਰ ਦੀ ਦੂਰ ਪੈ ਜੂ, ਚਲੋ ਇੱਧਰ ਦੀ ਚੱਲਦੇ ਆਂ ਜੀ, ਇੱਧਰ ਦੀ ਦਿਖਾਉਂਦੇ ਆ ਤੁਹਾਨੂੰ। ਸਿੱਧੂ ਮੂਸੇ ਵਾਲੇ ਦਾ ਵੀ ਸਕੈਚ ਬਣਾ ਰੱਖਿਆ ਬਾਈ ਨੇ, ਲਾਈਵ ਫੋਟੋ ਤਿਆਰ ਕਰਦਾ ਜੀ, ਲਾਈਵ। ਚਲੋ ਮਿੱਤਰੋ, ਆਪਾਂ ਬਾਈ ਨਾਲ ਗੱਲ ਕਰਦੇ ਆਂ, ਬਾਈ ਲਾਈਵ ਫੋਟੋ ਤਿਆਰ ਕਰਦਾ। ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ, ਕੀ ਚਾਰਜਰ ਆ ਫੋਟੋ ਦਾ ਇਹ? ਹਾਂਜੀ ਸਰ, 500, 500 ਰੁਪਏ ਦੇ ਵਿੱਚ ਸਕੈਚ ਤਿਆਰ ਕਰਕੇ ਦਿੰਦਾ ਵੀਰ। ਲਾਈਵ ਫੋਟੋ ਇੱਥੇ ਬਿਠਾ ਕੇ ਬਾਈ ਨੇ ਜਿਹੜਾ ਹੁਣ ਆਹ ਮੁੰਡੇ ਦਾ ਸਕੈਚ ਤਿਆਰ ਕਰਾਇਆ, ਦਿਖਾਓ ਜੀ ਮਾੜਾ ਜਿਹਾ। ਅੱਛਾ, ਪੈਕ ਕਰਤਾ, ਚਲੋ ਕੋਈ ਗੱਲ ਨਹੀਂ। ਦੋਸਤੋ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਤਾ ਸੀਗਾ ਵੀ ਦੇਖ ਸਕਦੇ ਹੋ ਬਾਕੀ ਤੁਸੀਂ, ਸੇਮ ਕੰਮ ਆ ਸਾਰਾ ਕੁਝ, ਓਕੇ। ਹਾਂਜੀ, ਬਾਕੀ ਮੈਡਮ ਨਾਲ ਗੱਲ ਕਰ ਲੈਂਦੇ ਹਾਂ। ਮੈਮ, ਜੇ ਸਕੈਚ ਬਣਾਇਆ, ਅੱਛਾ ਬਣਾਇਆ ਜੀ?
बहुत बढ़िया जी।
ਬਹੁਤ ਵਧੀਆ ਜੀ।
माँ ने अप्रूव कर दिया बच्चे का स्केच।
ਅੱਛਾ ਜੀ, ਅੱਛਾ। ਦੇਖੋ ਦੋਸਤੋ, ਸੋ ਬਾਈ ਦੀ ਕਲਾ ਨੂੰ ਸਲਾਮ ਆ ਹਨਾ, ਬਹੁਤ ਘੈਂਟ ਕੰਮ ਹੋਇਆਗਾ। ਚਲੋ ਦੋਸਤੋ, ਚਲੋ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਆਂਗੇ। ਸੋ ਇੱਧਰ ਦਾ ਰਸਤਾ ਗਾ, ਚਲੋ ਅੱਗੇ ਚੱਲਦੇ ਹਾਂ ਜੀ।
ਸਕੈਚ ਵਾਲਾ ਕੰਮ ਬਾਈ ਦਾ ਓਕੇ ਆ ਕੰਮ ਹਨਾ। ਸੋ ਉਹਨਾਂ ਨੇ ਦੱਸੇ ਦਿੱਤਾ ਗਾ, ਕਹਿੰਦੇ ਵੀ ਮਾਂ ਦਾ ਪ੍ਰੂਫ ਇਹ ਕਰਤਾ ਵੀ ਹਾਂ ਮਾਂ ਸੀ ਉਹ ਬੱਚੇ ਦੀ, ਮਾਂ ਨੇ ਦੱਸਤਾ ਵੀ ਕੰਮ ਵਧੀਆ ਕਰਿਆ ਹੋਇਆ। ਚਲੋ ਬਾਈ ਜੀ, ਚਲੋ ਹੁਣ ਆਪਾਂ ਉਸੇ ਰਸਤੇ ਚੱਲਦੇ ਆਂਗੇ, ਉਦਾਂ ਦੀ ਰਸਤੇ ਚੱਲਦੇ ਆ, ਉਹ ਨਹੀਂ ਹੈਗਾ ਉਹ, ਇਹ ਰਸਤਾ ਹੋਰ ਹੈਗਾ। ਸੋ ਭੀੜਾ ਜਿਹਾ ਰਸਤਾ। ਚੱਲ ਬਈ ਸੋਹਣਿਆ ਸੱਜਣਾ, ਖਿੱਚਦੇ ਕੰਮ। ਪੱਥਰਾਂ ਦਾ ਰਸਤਾ, ਪੱਥਰਾਂ ਦੇ ਸ਼ਹਿਰ 'ਚ ਫੇਰ ਆ ਗਈ ਇੱਕ ਵਾਰੀ। ਚਲੋ ਜੀ ਦੋਸਤੋ, ਆਪਾਂ ਅੱਗੇ ਚੱਲਦੇ ਹਾਂ, ਅੱਗੇ ਦਿਖਾਣੇ ਤੁਹਾਨੂੰ। ਬਹੁਤ ਲੋਕ ਆਉਂਦੇ ਨੇ ਇੱਥੇ ਘੁੰਮਣ ਵਾਸਤੇ। ਜਿਵੇਂ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸਦਾ ਵੀ 30 ਰੁਪਏ 'ਚ ਕੋਈ ਜ਼ਿਆਦਾ ਉਹ ਨਹੀਂ ਹੈਗਾ ਹਨਾ, ਕੋਈ ਚੱਕਰ ਨਹੀਂ ਹੈਗਾ। ਸੋ ਅੱਗੇ ਹੀ ਬਹੁਤ ਜ਼ਿਆਦਾ ਲੋਕ ਨੇਗੇ, ਕਿਉਂਕਿ ਬਹੁਤ ਖਾਸੇ ਸਾਰੇ ਏਰੀਏ ਦੇ ਵਿੱਚ ਫੈਲਿਆ ਹੋਇਆ ਇਹ ਸਿਸਟਮ। ਚਲੋ ਅੱਗੇ ਚੱਲਦੇ ਹਾਂ ਫਿਰ ਆਪਾਂ, ਅੱਗੇ ਦਿਖਾਣੇ ਤੁਹਾਨੂੰ। ਕਿਉਂਕਿ ਯਾਰ ਹਨਾ ਆਪਾਂ ਫੋਟੋ ਖਿੱਚ ਰਹੇ ਸੀ ਉਹ, ਆਪਾਂ ਵਿੱਚ ਨਹੀਂ ਆਉਣਾ ਚਾਹੁੰਦੇ, ਸਾਈਡ ਤੇ ਹੋ ਕੇ ਲੰਘ ਜਾਂਦੇ ਹਾਂ, ਕਿਉਂਕਿ ਡਿਸਟਰਬ ਕਾਹਦੇ ਵਾਸਤੇ ਕਰਨਾ ਕਿ ਨਹੀਂ। ਹਰ ਇੱਕ ਦਾ ਅੱਡੋ ਅੱਡ ਉਹ ਹੁੰਦਾ ਗਾ, ਜਿੱਦਾਂ ਕਿ ਆਪਣਾ ਅਲੱਗ ਆ, ਆਪਾਂ ਲੱਗ ਰਹੇ ਹਾਂ ਆਪਣੇ ਵੀਡੀਓ ਬਣਾਉਣ ਤੇ ਉਹ ਲੱਗ ਰਹੇ ਨੇ ਫੋਟੋਆਂ ਫੋਟੋਆਂ ਖਿੱਚਣ। ਤੇ ਇੱਧਰ ਵੀ ਗੇਟ ਤੇ ਲਿਖਿਆ ਨੋ ਐਂਟਰੀ। ਲਓ ਵੀ ਸੱਜਣੋ, ਉੱਥੇ ਹੀ ਆ ਗਏ ਮੁੜ ਤੁੜ ਕੇ, ਹੁਣ ਇੱਥੇ ਹੀ ਆ ਗਏ। ਇਹ ਰਸਤੇ ਤੋਂ ਮੈਂ ਪਰਾਂ ਦੀ ਸ਼ਾਇਦ, ਮੇ ਬੀ ਕਨਫਰਮ ਨਹੀਂ, ਬਾਕੀ ਅੱਗੇ ਜਾ ਕੇ ਕਨਫਰਮ ਹੋ ਜਾਊਗਾ। ਨਾ ਸੋਹਣੇ ਉਹ ਨਹੀਂ ਹੈਗਾ, ਸੇਮ ਜਿਹਾ ਲੱਗਦਾ ਸੀਗਾ, ਇਹ ਰਸਤਾ ਹੋਰ ਆ। ਇਹ ਵੀ ਦੇਖ ਸਕਦੇ ਹੋ ਬਾਬਾ ਜੀ, ਇਹ ਵੀ ਘੈਂਟ ਆ ਕੰਮ ਹਨਾ। ਸੋ ਸਾਰੇ ਹੀ ਪੱਥਰਾਂ ਦੀ ਕਾਰੀਗਰੀ ਆ ਹਨਾ, ਕਲਾ ਆ ਗਈ ਸਾਰੀ ਇਹ। ਬਾਕੀ ਵੈਸੇ ਹੀ ਸੇਮ ਜਿਹਾ ਲੱਗਦਾ ਸੀ, ਪਰ ਇਹ ਥੋੜਾ ਜਿਹਾ ਡਿਫਰੈਂਸ ਹੈਗਾ ਕੰਮ ਹਨਾ। ਉਹ ਅੱਗੇ ਆ ਸ਼ਾਇਦ। ਨਾ ਯਾਰ, ਸਾਰਾ ਕੁਝ ਸੇਮ ਜਿਹਾ ਹੀ ਲੱਗੀ ਜਾਂਦਾ। ਹਾਂ, ਨਾ ਨਾ, ਉਹ ਕਨਫਰਮ ਆ ਮੈਨੂੰ, ਉਹ ਉੱਥੇ ਸੀਗੇ। ਆਹ ਦੇਖੋ ਪੱਥਰ ਦੀ ਇਹ ਪੁਲ ਜਿਹਾ ਬਣਾ ਰੱਖਿਆ ਹਨਾ ਛੋਟਾ ਜਿਹਾ ਇਹ। ਆਹ ਦੇਖੋ। ਬੇਬੇ ਕਹਿੰਦੀ ਮੇਰੀ ਵੀ ਖਿੱਚ ਦੇ ਪੁੱਤ ਫੋਟੋ। ਗੁੱਡੀ ਫੋਟੋ ਖਿੱਚ ਰਹੀ ਆ ਬੇਬੇ ਦੀ। ਚਲੋ ਜੀ, ਇਹ ਇੱਥੇ ਮਿੱਤਰੋ ਇੱਕ ਪੁਲ ਹੋਰ ਉੱਪਰ ਦੀ ਉੱਪਰ, ਖਿੱਚਵਾਂ ਕੰਮ ਆ, ਘੈਂਟ ਕੰਮ ਆ। ਚਲੋ ਜੀ, ਹੁਣ ਆਪਾਂ ਥੋੜਾ ਜਿਹਾ ਹੋਰ ਅੱਗੇ ਚੱਲੀਏ ਹਨਾ।
ਹਾਂ ਦੇਖੋ, ਮੈਂ ਉੱਥੇ ਖੜ੍ਹਿਆ ਗੱਲ ਕਰ ਰਿਹਾ ਸੀਗਾ ਤੁਹਾਡੇ ਨਾਲ, ਮੈਂ ਉਹਨਾਂ ਦੀ ਗੱਲ ਕਰ ਰਿਹਾ ਸੀਗਾ ਵੀ ਜਿਹੜੀਆਂ ਉਹ ਲੱਗੇ ਹੋਏ ਨੇਗੇ, ਵੀ ਇਹ ਡਾਣੀਆਂ ਜਿਹੀਆਂ ਨਹੀਂ ਹੈਗੀਆਂ ਆ ਪੱਥਰਾਂ ਤੇ। ਚਲੋ ਜੀ, ਅੱਛਾ ਇਹ ਉੱਪਰ ਦੀ ਜਾ ਰਿਹਾ ਰਸਤਾ। ਹਾਂ ਦੇਖੋ ਦਰਖਤ ਕਾਹਨੂੰ ਆ, ਇਹ ਪੱਥਰ ਆ ਇਹਦਾ। ਇਹ ਰਸਤਾ ਜਾ ਕਿੱਧਰ ਨੂੰ ਰਿਹਾ ਮਿੱਤਰੋ? ਆਹ ਪੱਥਰ ਆ, ਇਹ ਅਸਲੀ ਦਰਖਤ ਆ, ਇਹ ਪੱਥਰ ਨਹੀਂ ਹੈਗਾ। ਆ ਵੀ ਦਰਖਤ ਆ, ਆ ਵੀ ਸੁੰਨ ਸਰਾਇਣ ਜਿਹਾ। ਦੇਖਿਓ, ਚੱਲ ਚੱਲੀ ਚੱਲਦੇ ਆਂਗੇ, ਦੇਖਦੇ ਆਂ ਕਿੱਧਰ ਨੂੰ ਜਾ ਰਿਹਾ। ਅੰਬ ਦਾ ਬੂਟਾ। ਆ ਕਿੱਧਰ ਆ ਗਿਆ? ਮੁੰਡੇ ਖੜੇ ਨੇ, ਬੈਠੇ ਨੇ ਉੱਪਰ, ਜਿਹੜੇ ਦੇਖ ਰੇਖ ਵਾਲੇ ਨੇ, ਸਿਕਿਉਰਿਟੀ ਗਾਰਡ। ਕਿਰਪਾ ਦੀਵਾਰ ਤੇ ਨਾ ਚੜੇ ਫੇਰ ਲਿਖਿਆ ਹੋਇਆ ਗਿਆ। ਇੱਧਰ ਜਾ ਕੇ ਦੇਖਦੇ ਆਂ, ਇੱਧਰ ਤਾਂ ਗੇਟ ਬੰਦ ਆ, ਨੋ ਐਂਟਰੀ ਆ। ਇੱਧਰ ਦੇਖਦੇ ਆਂਗੇ। ਇੱਧਰ ਜਾ ਰਹੇ ਨੇ ਸਾਰੇ ਇਹਦੇ ਵਿੱਚ ਵੜ ਕੇ। ਇੱਧਰ ਵੀ ਕੰਮ ਕੋਕਾ ਲੱਗ ਰਿਹਾ ਮੈਨੂੰ। ਲਓ ਜੀ, ਮੋੜ ਕੋੜ। ਉਹ ਦੇਖਿਓ ਦੇਖਿਓ ਦੇਖ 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 ਦੇਖ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ। ਲਓ ਜੀ, ਆਹ ਦੇਖ ਲਓ। ਹਾਂ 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 ਹਾਂ, ਆਹ ਦੇਖੋ ਇੱਧਰ ਇੰਨਾ ਪੱਥਰ ਪਤੰਦਰਾਂ ਨੇ ਕਿੱਥੋਂ ਲਿਆਂਦਾ। ਆਹ ਮੈਨੂੰ ਲੱਗਦਾ ਉਸੇ ਦੀ ਆ ਜਿਹੜਾ ਉਹ ਸੀਗਾ ਹਨਾ, ਉਹਦੀ ਫੋਟੋ ਜੀ ਲੱਗਦੀ ਆ ਮੈਨੂੰ। ਆਹ ਕੀ ਬਣਾ ਰੱਖਿਆ ਜੀ ਮਿੱਤਰੋ? ਆਹ ਗੁੱਡੇ ਗੁੱਡੀਆਂ ਜੀਆਂ ਕੀ ਬਣਾ ਰੱਖੀਆਂ ਨੇਗੀਆਂ? ਚਲੋ ਦੋਸਤੋ, ਹੁਣ ਆਪਾਂ ਅੱਗੇ ਚੱਲਦੇ ਹਾਂ, ਕਿਉਂਕਿ ਲੋਕੀ ਅੱਗੇ ਜਾ ਰਹੇ ਨੇਗੇ, ਦੇਖਦੇ ਆਂਗੇ ਅੱਗੇ ਕੀ ਪ੍ਰੋਸੈਸ ਆ, ਕਿਉਂਕਿ ਇਹ ਸਾਰੀ ਪੱਥਰਾਂ ਦੀ ਕਲਾਕਾਰੀ ਆ। ਵੈਸੇ ਹੋਣਾ ਤਾਂ ਸਾਰਾ ਕੁਛ ਇਦਾਂ ਹੀ। ਰਸਤਾ ਭੀੜਾ ਤੇ ਦਰਸ਼ਕ ਜ਼ਿਆਦੇ ਨੇ ਦੇਖਣ ਵਾਲੇ। ਚਲੋ ਜੀ, ਲੰਘ ਗਏ ਔਖੇ ਸੌਖੇ ਆਪਾਂ ਵੀ। ਕਹਿੰਦਾ ਜੇ ਪੁਸ਼ਪਾ ਸਾਲਾ ਝੁਕੇਗਾ ਨਹੀਂ, ਪਰ ਇੱਥੇ ਝੁੱਕ ਕੇ ਜਾਣਾ ਪੈਂਦਾ ਕਿਉਂਕਿ ਕੰਧਾਂ ਛੋਟੀਆਂ ਨੇ।
ਇੱਕ ਫੇਰ ਆ ਗਿਆ ਉਹੀ ਜਹਾਜ਼ ਆ। ਅੱਗੇ ਜਾਣ ਦਾ ਰਸਤਾ ਘੁੰਮ ਘੁਮਾ ਕੇ ਫੇਰ ਇਹ ਇੱਥੋਂ ਝੁਕ ਗਿਆ ਓਏ। Mind your hand. ਇਹ ਆ ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ। ਉਹ ਮਿੱਤਰੋ, ਮੈਨੂੰ ਖੂਹ ਲੱਗ ਰਿਹਾ ਓਏ, ਖੂਹ। ਤੇ ਆਹ ਦੇਖੋ ਬਾਬਾ ਜੀ, Keep the garden clean, it is your property. ਹਾਂ, ਸਹੀ ਗੱਲ ਆ। ਬਾਕੀ ਤੁਸੀਂ ਸਮਝ ਗਏ ਹੋਣੇ, ਤੁਹਾਡੀ ਪ੍ਰਾਪਰਟੀ ਹੈ ਇਹ, ਇਹਨੂੰ ਸਾਫ਼ ਸੁਥਰਾ ਰੱਖੋ ਬਈ। ਇੱਧਰ ਛੋਟਾ ਜਿਹਾ ਗੇਟ ਆ, ਨੋ ਐਂਟਰੀ ਕਰ ਰੱਖੀ ਹੈਗੀ। ਕੋਈ ਗੱਲ ਨਹੀਂ, ਆਪਾਂ ਇੱਧਰ ਨਹੀਂ ਜਾਵਾਂਗੇ, ਪਰ ਆਪਾਂ ਇੱਧਰ ਜ਼ਰੂਰ ਜਾਵਾਂਗੇ। ਉਹ ਖੂਹ ਦੇਖ ਕੇ ਆਨੇ ਆਂਗੇ ਫਿਰ, ਜਿਹੜੇ ਖੂਹ ਦਾ ਜ਼ਿਕਰ ਹੋ ਰਿਹਾ ਸੀਗਾ ਬਾਰ-ਬਾਰ। ਚਲੋ ਮਿੱਤਰੋ, ਤੁਹਾਨੂੰ ਉਹ ਖੂਹ ਦਿਖਾ ਦਈਏ ਇੱਕ ਵਾਰੀ ਫੇਰ, ਫੇਰ ਨਹੀਂ, ਫਸਟ ਟਾਈਮ ਹੀ। ਆਹ ਦੇਖੋ ਜੀ ਰੇਲ, ਇੱਥੇ ਪਾਣੀ, ਪਰ ਇਹ ਤਾਂ ਬਾਅਦ ਚ ਕਰਿਆ ਹੋਇਆ ਦੇਖ ਰੇਖ ਵਾਸਤੇ, ਪੁਰਾਣੀ ਚੀਜ਼ ਰੱਖੀ ਹੋਈ ਹੈਗੀ, ਪਰ ਪਹਿਲਾਂ ਥੋੜੀ ਇਹ ਖੂਹ ਤੀ। ਆਹ ਦੇਖੋ ਜੀ, ਇਹ ਤਾਂ ਵੈਸੇ ਫਾਰਮੈਲਿਟੀ ਚ ਕਰੀ ਹੋਈ ਹੈਗੀ। ਹਾਂ, ਦੇਖੋ ਕਿੰਨੇ ਸੋਹਣੇ ਲੱਗਦੇ ਨੇ ਪੱਥਰ ਜੇ ਹਨਾ, ਛਿੱਪ ਸੱਜੀ ਕਿੰਨੀ ਸੋਹਣੀ ਲੱਗ ਰਹੀ ਹੈਗੀ। ਹਾਂ, ਇੱਥੇ ਵੀ ਝੁੱਕ ਕੇ ਜਾਣਾ ਪਊਗਾ ਬਈ, ਮਜਬੂਰੀ ਆ। ਮਿੱਤਰੋ, ਇਹਦਾ ਕੰਮ ਐਗਜ਼ਿਟ ਦਾ ਹੋ ਗਿਆ, ਪਰ ਆਪਾਂ ਐਗਜ਼ਿਟ ਤਾਂ ਫਿਲਹਾਲ ਹੋਣਾ ਨਹੀਂ। ਹਾਂ ਲੋ ਸੋਹਣਿਓ, ਜਿਹੜਾ ਤੁਸੀਂ ਕਿਤਾਬਾਂ 'ਚ ਦੇਖਦੇ ਤੀ ਨਾ, ਉਹ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਹੀ ਹੈ। ਇੱਥੇ ਆਹ ਚੀਜ਼ਾਂ ਤੁਸੀਂ ਦੇਖਦੇ ਸੀਗੇ। ਆਹ ਦੇਖੋ ਸੋਹਣਿਓ ਸੱਜਣੋ, ਆਹ ਚੀਜ਼ਾਂ ਤੁਸੀਂ ਦੇਖਦੇ ਹੁੰਦੇ ਸੀਗੇ। ਲਾ ਤੁਹਾਨੂੰ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਈਏ। ਆਹ ਦੇਖੋ ਜੀ, ਇਹ ਆਹ ਦੇਖੋ, ਨੇੜੇ ਤੋਂ ਦਿਖਾ ਦਈਏ ਤੁਹਾਨੂੰ। ਸਾਰਾ ਕੁਛ ਹੀ ਬਣਾ ਰੱਖਿਆ, ਹਿਰਨ ਹੁਰਨ ਜੇ, ਬਾਂਦਰ ਬੂੰਦਰ ਜੇ। ਹੁਣ ਯਾਰ ਮਿੱਤਰੋ, ਰਸਤਾ ਤਾਂ ਇਹ ਬਾਹਰ ਦਾ ਜਾ ਰਿਹਾ, ਹੁਣ ਆਪਾਂ ਕਰੀਏ ਕੀ? ਚਲੋ ਅੱਗੇ ਜਾ ਕੇ ਦੇਖਦੇ ਹਾਂ, ਪਰ ਬਾਹਰ ਤਾਂ ਨਹੀਂ ਜਾਵਾਂਗੇ ਫਿਲਹਾਲ।
ਇਹ ਆ ਲਓ ਜੀ, ਅੱਗੇ ਪੈਰ ਵਧਾਉਂਦੇ ਹੋਏ ਬੱਤਕਾਂ ਬੁੱਤਕਾਂ ਜੀਆਂ, ਹੋਰ ਬਹੁਤ ਸਾਰਾ ਕੁਝ ਹਨਾ। This way exit. ਹਾਂ, ਉਹ ਦੇਖੋ, ਛੋਟੀ ਜੀ ਖਿੜਕੀ ਫੇਰ ਆ ਗਈ ਹਨਾ, ਛੋਟੇ ਛੋਟੇ ਜਿਹੇ ਰਸਤੇ। ਹਾਂ ਦੇਖੋ। ਹਾਂ, ਆਹ ਕੀ ਆ ਯਾਰ? ਬਾਜਰੀ ਜੀ ਦਾ ਹਨਾ। ਆਏ ਹਾਏ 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 ਹਾਏ, ਆਹ ਤਾਂ ਰਹਿੰਦੀ ਤੀ ਪਤੰਦਰੋ, ਸੀਸੇ ਲਾ ਰੱਖੇ ਨੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆਂਗੇ ਕੱਲੀ ਕੱਲੀ ਆਈਟਮ। ਆਹ ਦੇਖੋ, ਜਿਆਦੇ ਕਾਹਲੀ ਨਾ ਕਰਦੇ ਹੋਏ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ ਮਿੱਤਰੋ। ਆਹ ਦੇਖੋ, ਬਾਂਸਰੀ ਜੀ ਵਜਾ ਰਿਹਾ ਹੈਗਾ, ਇਹ ਮੈਨੂੰ ਲੱਗਦਾ ਸਪੇਰਾ ਲੱਗਦਾ ਇਹ। ਆਹ ਲਓ, ਆਹ ਦੇਖੋ, ਕਿਉਂ ਸਪੇਰਾ ਹੀ ਆ। ਢੋਲਕ ਮਾਸਟਰ ਵੀ ਦਿਖਾ ਦੀ ਤੁਹਾਨੂੰ। ਇਹ ਹਾਂ, ਬੱਚੇ ਸਾਰੇ ਪ੍ਰੋਜੈਕਟਰ ਦੱਬੀ ਫਿਰਦੇ ਨੇ। ਇੱਕ ਹਾਂ ਥਾਲੀ ਜੀ ਚੱਕੀ ਖੜਿਆ ਤੇ ਵਿੱਚੇ ਬੋਤਲਾਂ ਵਾਲੇ ਵੀ ਬਾੜ ਰੱਖੇ ਨੇ। ਇਹ ਆਹ ਲਓ, ਬੋਤਲ ਵੀ ਆ ਬੰਦੇ ਦੇ ਹੱਥ 'ਚ। ਇਹਦਾ ਮਤਲਬ ਪਹਿਲਾਂ ਵੀ ਸ਼ੌਂਕੀ ਹੈਗੇ ਸੀਗੇ ਹਨਾ। ਤੇ ਆਹ ਦੇਖੋ ਜੀ, ਪੱਥਰਾਂ ਦੀ ਕਾਰੀਗਰੀ ਆ ਸਾਰੀ ਇਹ ਕਲਾ ਹਨਾ। ਤੇ ਉਹ ਉੱਥੋਂ ਲੈ ਕੇ ਦੂਰ ਤੱਕ ਜੇ ਆਪਾਂ ਗੱਲ ਕਰੀਏ, ਸਾਰੀ ਪੱਥਰੇ ਪੱਥਰ ਆ। ਤੇ ਇੱਧਰ ਦੇਖ ਲਓ ਜੀ, ਦੇਖੋ ਹੁਣ ਦੇਖਣ 'ਚ ਕਿਵੇਂ ਜੇ ਲੱਗਦਾ, ਪਰ ਹੈ ਹੀ ਸਾਰੀ ਇਹ ਜਿਵੇਂ ਕਹਿ ਦਈਏ ਪੱਥਰੇ ਪੱਥਰ ਨੇ। ਆ ਬੁੜੀਆਂ ਜਾਂ ਜਵਾਕ ਜੇ ਕਿਵੇਂ ਬਿਠਾ ਰੱਖੇ ਨੇ। ਆਹ ਤਾਂ ਪਤੰਦਰ ਦਾ ਜਮੀ ਸੱਚੀ ਲੱਗਦਾ ਉਹ ਦੇਖਣ 'ਚ। ਦੇਖੀ ਲੈ, ਇਹ ਕਿਹੜਾ ਸੀਗਾ? ਆਹ ਦੇਖ, ਜਮੀ ਲੱਗਦੇ ਨੇ ਹਨਾ। ਪਰ ਲੋਕ ਕੀ ਕਰਦੇ ਸੀ, ਇਹਦੇ ਉੱਪਰ ਚੜ੍ਹ ਜਾਂਦੇ ਸੀ। ਸੋ ਇਹਦੀ ਸੇਫਟੀ ਵਾਸਤੇ ਸੀਸੇ ਲਾ ਦਿੱਤੇ ਨੇਗੇ ਇਹਨਾਂ ਨੇ। ਵਧੀਆ ਕਰਿਆ ਕੰਮ ਹਨਾ, ਕਿਉਂਕਿ ਯਾਰ ਲੋਕ ਦੇਖਣ ਵਾਸਤੇ ਆਨੇ ਹੋ ਤੁਸੀਂ, ਵਧੀਆ ਚੰਗੀ ਗੱਲ ਆ ਦੇਖਣ ਆਓ, ਪਰ ਉੱਪਰ ਚੜ੍ਹ ਕੇ ਇਹਨੂੰ ਤੋੜ ਮੋੜ ਕਰਨੀ ਇਹ ਠੀਕ ਨਹੀਂ ਹੈਗਾ। ਤਾਂ ਕਰਕੇ ਇਹਦੀ ਸੇਫਟੀ ਦੇ ਲਈ ਸੀਸੇ ਲਾ ਦਿੱਤੇ ਨੇਗੇ ਸਾਰੇ ਪਾਸੇ। ਤੁਸੀਂ ਦੇਖ ਸਕਦੇ ਹੋਗੇ, ਸੀਸੇ ਹੀ ਸੀਸੇ ਲਾ ਰੱਖੇ ਨੇਗੇ। ਚਲੋ ਮਿੱਤਰੋ, ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਕੀ ਪ੍ਰੋਸੈਸ ਆ।
ਆਹ ਚਾਹ ਤੋੜਨ ਵਾਲੀ ਨਹੀਂ ਹੁੰਦੀ ਹੈ ਜਿਹੜੀ ਹਨਾ, ਸੋ ਉਹ ਬਣਾ ਰੱਖੀ ਆ ਮੈਨੂੰ ਲੱਗਦਾ। ਇਹ ਆਹ ਦੇਖੋ, ਆਹ ਇਹਨਾਂ ਨੇ ਬਾਹਰ ਹੀ ਛੱਡ ਰੱਖੀ ਹੈਗੀ। ਇਹ ਤੁਹਾਨੂੰ ਮੈਂ ਆਹ ਦੇਖੋ, ਪਿੱਛੇ ਜਿਹੜੇ ਅਸਾਮ ਦੇ ਵਿੱਚ ਚਾਹ ਨਹੀਂ ਤੋੜਿਆ ਕਰਦੇ ਨੇ, ਉਹਨਾਂ ਦੇ ਪਿੱਛੇ ਆਹ ਪਾਈ ਹੋਈ ਹੁੰਦੀ ਹੈਗੀ ਟੋਕਰੀ ਜੀ, ਉਵੇਂ ਡੰਡਾ ਜਿਹਾ ਫੜ ਰੱਖਿਆ ਤੇ ਉਹੀ ਲੱਗ ਰਹੀ ਹੈਗੀ। ਆਹ ਦੇਖੋ ਹਨਾ, ਪਰ ਚਾਹ ਨਹੀਂ ਹੈਗੀ ਇਹਦੇ ਵਿੱਚ, ਤਾਂ ਪੱਤੇ ਸੱਤੇ ਪਏ ਨੇਗੇ। ਚਲੋ ਮਿੱਤਰੋ, ਅੱਗੇ ਚੱਲਦੇ ਆਪਾਂ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਹਨਾ। ਸੋ ਟਾਈਮ ਵੀ ਵੇਸਟ ਹੋ ਰਿਹਾ ਤੁਹਾਡਾ। ਮੈਂ ਲਗਭਗ ਤੁਹਾਨੂੰ 20-25 ਮਿੰਟ ਯਾਰੀ ਰੱਖਿਆ ਵੀਡੀਓ ਤੇ, ਠਹਿਰਾ ਕੇ ਰੱਖਿਆ, ਪਰ ਸਸਪੈਂਸ ਇਸੇ ਤਰ੍ਹਾਂ ਬਣਿਆ ਰਹੇ। ਚਲੋ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਅੱਧੂ ਵੀ ਘੈਂਟ ਕੰਮ ਹੋਣ ਵਾਲਾ ਬਾਬੇ, ਤੁਸੀਂ ਜਾਇਓ ਨਾ, ਵੀਡੀਓ ਤੇ ਬਣੇ ਰਹੋ, ਦੇਖੀ ਚੱਲਿਓ ਵੀਡੀਓ ਨੂੰ ਪੂਰੀ। ਤੁਹਾਨੂੰ ਹੋਰ ਵੀ ਘੈਂਟ ਘੈਂਟ ਚੀਜ਼ਾਂ ਦਿਖਾਉਂਗਾ ਇੱਥੇ, ਮੈਂ ਪਹਿਲਾਂ ਵੀ ਆਇਆ ਹੋਇਆਗਾ। ਲਓ ਜੀ ਸੱਜਣੋ, ਇੱਧਰ ਵੀ ਦੇਖ ਲਓ। ਮੈਂਡ your hand, ਆਪਣਾ ਸਿਰ ਬਚਾਏ। ਹਾਂਜੀ ਹਾਂਜੀ, ਬਿਲਕੁਲ ਸਿਰ ਬਚਾ ਕੇ ਚੱਲਾਂਗੇ। ਦੇਖੋ ਕੈਰਟ ਐਕਸ਼ਨ। ਇਹ ਆਹ ਲਓ ਜੀ, ਕਹਿ ਨਹੀਂ ਰਿਹਾ ਸੀ ਮੈਂ ਵੀ ਤੁਹਾਨੂੰ ਘੈਂਟ ਕੰਮ ਦਿਖਾਊਂਗਾ। ਦੇਖੋ ਮਿੱਤਰੋ ਫਿਰ ਚੂੜੀਆਂ ਦੀ ਕਲਾਕਾਰੀ, ਜਿਹੜੇ ਤੁਸੀਂ ਕਿਤਾਬਾਂ ਦੇ ਵਿੱਚ ਦੇਖਦੇ ਹੁੰਦੇ ਸੀ ਜਿਹੜੀਆਂ ਚੀਜ਼ਾਂ, ਇਹ ਸੋਹਣਿਓ ਸੱਜਣੋ ਉਹੀ ਨੇ, ਉਹੀ ਨੇ ਕਿਤਾਬਾਂ ਵਾਲੀਆਂ। ਅੱਜ ਆਪਾਂ ਤੁਹਾਨੂੰ ਵੀਡੀਓ ਦੇ ਜ਼ਰੀਏ ਸੇਮ ਸੇਮ ਦਿਖਾ ਰਿਆਂਗੇ। ਇਹ ਆਹ ਲਓ ਜੀ, ਹਾਂ ਦੇਖੋ ਕੱਸੇ 'ਚ ਖੜਿਆ, ਇਹਨਾਂ ਨੂੰ ਵੀ ਪਤਾ ਵੀ ਗਰਮੀ ਦਾ ਟਾਈਮ ਹੋ ਗਿਆ, ਸੋ ਕੱਸੇ ਦੇ ਵਿੱਚ ਹੋ ਗਿਆ ਕੰਮ ਸਾਰਾ ਕੁਝ, ਸਾਰੇ ਕੱਸੇ 'ਚ ਫਿਰਦੇ ਨੇ ਪਤੰਦਰ। ਯਾਰ ਇਹ ਤਾਂ ਮੈਨੂੰ ਬਾਬਾ ਜੀ ਕੱਸੇ ਰੰਗ ਬਰੰਗੇ ਜੇ ਮਿਲਟਰੀ ਵਾਲੇ ਕੱਸੇ ਲੱਗਦੇ ਨੇ ਹਨਾ। ਸਲੂਟ ਆ ਬਾਈਆਂ ਨੂੰ। ਸੋ ਵੈਸੇ ਹੀ ਉਹ ਸਿਸਟਮ ਹਨਾ, ਕੋਈ ਜ਼ਿਆਦਾ ਗਲਤ ਵਾਲਾ ਉਹ ਨਹੀਂ ਕਹਿ ਰਿਹਾ ਮੈਂ, ਉਹ ਨਾਮ ਲਿਆ ਗਿਆ, ਪਰ ਕਲਰ ਉਦਾਂ ਦਾ ਲੱਗ ਰਿਹਾ ਹੈਗਾ। ਦੇਖੋ ਜੀ, ਉਹ ਟੋਪੀ ਵਾਲੇ ਨੇ, ਸੋ ਦੂਜੇ ਨੇ। ਇਹ ਤਾਂ ਸਹੀ ਗੱਲ ਆ ਯਾਰ, ਆਰਮੀ ਆ ਹਨਾ ਪੂਰੀ। ਦੇਖੋ ਡੰਡੇ ਨੇ ਹੱਥ ਦੇ ਵਿੱਚ, ਹੌਲੀ ਹੌਲੀ ਦੇਖਣ ਤੋਂ ਪਤਾ ਲੱਗਦਾ ਟਕਿਆਈ ਦੇ ਨਾਲ ਹਨਾ, ਫਿਰ ਪਤਾ ਲੱਗਦਾ ਵੀ ਹਾਂ ਕੀ ਚੀਜ਼ ਬਣਾਈ ਹੋਈ ਹੈਗੀ। ਆ ਜਿਵੇਂ ਕਹਿ ਦਈਏ ਬੈਂਗਲਸ ਦਾ ਹਨਾ, ਚੂੜੀਆਂ ਦੀ ਕਲਾਕਾਰੀ। ਇਹ ਆ ਲਓ ਜੀ, ਛੋਟੇ ਛੋਟੇ ਜਿਹੇ ਬਣਾ ਕੇ ਖਸੇ ਖਸੇ ਉਹ ਕਰ ਰੱਖੇ ਨੇਗੇ ਇਹਨਾਂ ਨੇ। ਇਹ ਆਹ ਦੇਖੋ, ਕਿਉਂ ਆ ਲਓ ਜੀ।